ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਨਾਲ ਪੰਜੀਰੀ ਦੀ ਰੈਸਪੀ ਸ਼ੇਅਰ ਕਰਨ ਲੱਗੀ ਹਾਂ, ਜੋ ਕਿ ਆਫਟਰ ਡਿਲੀਵਰੀ ਵੀ ਲੇਡੀਜ਼ ਲੈ ਸਕਦੀਆਂ ਆ ਜਾਂ ਜਿਨ੍ਹਾਂ ਨੂੰ ਮਤਲਬ ਕਿ ਲੱਕ ਦਰਦ ਦੀ ਪ੍ਰੋਬਲਮ ਆ, ਉਹ ਵੀ ਲੈ ਸਕਦੀਆਂ ਆ। ਅਤੇ ਇਹਦੇ ਵਿੱਚ ਜਿਹੜੀ ਸਪੈਸ਼ਲ ਚੀਜ਼ ਉਹ ਆ ਕਿ ਇਹ ਉਹਨਾਂ ਮਰੀਜ਼ਾਂ ਵਾਸਤੇ ਵੀ ਆ ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਆ। ਸੋ ਇਹ ਪੰਜੀਰੀ ਬਣਾਉਣ ਵਾਸਤੇ ਮੈਂ ਜਿਹੜੀ ਆ ਉਹ ਹਰੀ ਮੂੰਗੀ ਲਈ ਆ। 250 ਗ੍ਰਾਮ ਹਰੀ ਮੂੰਗੀ ਆ, 250 ਗ੍ਰਾਮ ਧਾਗੇ ਵਾਲੀ ਮਿਸ਼ਰੀ ਆ ਅਤੇ 250 ਗ੍ਰਾਮ ਦੇਸੀ ਘਿਓ ਆ। ਅੱਧੀ ਕੌਲੀ ਜਿਹੜੀ ਆ ਉਹ ਮਤਲਬ ਕਿ 100 ਗ੍ਰਾਮ ਦੇ ਕਰੀਬ ਆਟਾ ਆ, ਜੋ ਕਿ ਇੱਕ ਕੌਲੀ ਮੂੰਗੀ, ਇੱਕ ਕੌਲੀ ਧਾਗੇ ਵਾਲੀ ਮਿਸ਼ਰੀ, ਇੱਕ ਕੌਲੀ ਦੇਸੀ ਘਿਓ ਅਤੇ ਅੱਧੀ ਕੌਲੀ ਆਟਾ ਆ। ਸੋ ਸਭ ਤੋਂ ਪਹਿਲਾਂ ਜਿਹੜਾ ਆ ਉਹ ਮੂੰਗੀ ਨੂੰ ਮੈਂ ਜਿਹੜਾ ਆ ਇੱਕ ਕੱਪੜੇ ਉੱਤੇ ਪਾ ਕੇ ਉਹ ਸਾਫ਼ ਕਰ ਲੈਣਾ ਆ। ਇਹਦੇ ਉੱਤੇ ਅਗਰ ਕੋਈ ਡਸਟ ਵਗੈਰਾ ਲੱਗੀ ਆ ਤਾਂ ਉਹ ਸਾਫ਼ ਹੋ ਜਾਵੇ। ਮੈਂ ਵੈਸੇ ਜਿਹੜੇ ਦੋ ਪੀਸ ਜਿਹੜੇ ਕੱਪੜੇ ਦੇ ਲਏ ਸੀਗੇ, ਉਹਨਾਂ ਦੋਨਾਂ ਦੇ ਉੱਤੇ ਪਾ ਕੇ ਜਿਹੜਾ ਆ ਉਹ ਮੂੰਗੀ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ ਆ। ਭਾਵੇਂ ਕਿ ਮੂੰਗੀ ਜਿਹੜੀ ਆ, ਮੂੰਗੀ ਦੀ ਦਾਲ ਆ, ਇਹ ਸਾਫ਼ ਹੀ ਹੁੰਦੀ ਆ, ਪੈਕਟ ਦੇ ਵਿੱਚ ਹੁੰਦੀ ਆ ਅਤੇ ਇਹਨੂੰ ਚੁਗਣ ਦੀ ਵੀ ਲੋੜ ਨਹੀਂ ਪੈਂਦੀ, ਪਰ ਫਿਰ ਵੀ ਜਿਹੜਾ ਵੈਸੇ ਮੈਂ ਧੋ ਵੀ ਸਕਦੀ ਸੀਗੀ, ਬਟ ਧੋਣ ਦੇ ਨਾਲ ਹੋ ਸਕਦਾ ਸੀਗਾ ਕਿ ਇਹਨੂੰ ਟਾਈਮ ਜ਼ਿਆਦਾ ਲੱਗਦਾ, ਫਿਰ ਇਹਨੂੰ ਸੁਕਾਉਣਾ ਪੈਣਾ ਸੀਗਾ। ਸੋ ਹੁਣ ਮੈਂ ਜਿਹੜੀ ਮੂੰਗੀ ਆ ਉਹ ਕੜਾਹੀ ਦੇ ਵਿੱਚ ਪਾ ਦਿੱਤੀ ਆ ਅਤੇ ਜਿਹੜਾ ਗੈਸ ਦਾ ਸੇਕ ਆ ਉਹ ਲੋ ਟੂ ਮੀਡੀਅਮ ਰੱਖਿਆ ਆ। ਅਤੇ ਇਹਦੇ ਵਿੱਚੋਂ ਹੁਣ ਜਿਹੜਾ ਆ ਮਤਲਬ ਕਿ ਹਲਕੀ ਜਿਹੀ ਸਮੈਲ ਵੀ ਆਉਣੀ ਸ਼ੁਰੂ ਹੋ ਗਈ ਆ ਅਤੇ ਜਿਹੜਾ ਮੂੰਗੀ ਦਾ ਕਲਰ ਆ ਉਹ ਚੇਂਜ ਹੋ ਗਿਆ ਆ। ਇਹਨੂੰ ਲਗਾਤਾਰ ਚਲਾਉਂਦੇ ਹੋਏ ਮੈਂ ਭੁੰਨ ਲਿਆ ਆ ਅਤੇ ਹੁਣ ਮੈਂ ਇਹਨੂੰ ਜਿਹੜਾ ਆ ਉਹ ਇੱਕ ਥਾਲੀ ਵਿੱਚ ਕੱਢ ਦਿੱਤਾ ਆ ਕਿ ਥੋੜ੍ਹੀ ਠੰਡੀ ਹੋ ਜਾਵੇ। ਇਸ ਦੇ ਨਾਲ ਹੀ ਮੈਂ ਲਏ ਆ ਫੁੱਲ ਮਖਾਣੇ। ਜਿਹੜੇ ਫੁੱਲ ਮਖਾਣੇ ਆ ਮੈਂ ਅੰਦਾਜ਼ੇ ਨਾਲ ਹੀ ਲਏ ਆ ਅਤੇ ਅਗਰ ਤੁਸੀਂ ਇਸ ਤੋਂ ਵੱਧ ਵੀ ਪਾਉਣਾ ਚਾਹੁੰਦੇ ਹੋ ਨਾ ਤਾਂ ਪਾ ਸਕਦੇ ਹੋ। ਇਹਦੀ ਜਿਹੜੀ ਮਾਤਰਾ ਆ ਨਾ, ਤੁਸੀਂ ਆਪਣੀ ਮਰਜ਼ੀ ਦੇ ਨਾਲ ਲੈ ਸਕਦੇ ਹੋ। ਫੁੱਲ ਮਖਾਣੇ ਜਿਹੜੇ ਆ, ਇਹਨਾਂ ਵਿੱਚ ਕੈਲਸ਼ੀਅਮ ਬਹੁਤ ਮਾਤਰਾ ਵਿੱਚ ਹੁੰਦਾ ਆ ਅਤੇ ਇਹ ਸਾਡੀਆਂ ਹੱਡੀਆਂ ਵਾਸਤੇ ਬਹੁਤ ਵਧੀਆ ਆ। ਸੋ ਫੁੱਲ ਮਖਾਣੇ ਜਿਹੜੇ ਉਹ ਵੀ ਭੁੱਜ ਗਏ ਆ ਅਤੇ ਮੈਂ ਇਹਨਾਂ ਨੂੰ ਇੱਕ ਪਲੇਟ ਵਿੱਚ ਕੱਢ ਲਿਆ ਆ ਅਤੇ ਗੈਸ ਜਿਹੜਾ ਆ ਉਹ ਮੈਂ ਬੰਦ ਕਰ ਦਿੱਤਾ ਆ। ਕੜਾਹੀ ਹਾਲੇ ਗਰਮ ਆ। ਇਹਦੇ ਵਿੱਚ ਮੈਂ 2 ਤੋਂ 3 ਚਮਚ ਜਿਹੜੇ ਉਹ ਕਮਰ ਕਸ ਦੇ ਲਏ ਸੀਗੇ, ਉਹ ਪਾ ਦਿੱਤੇ ਆ ਅਤੇ ਚੰਗੀ ਤਰ੍ਹਾਂ ਹਿਲਾ ਦਿੱਤਾ ਆ। ਅਗਰ ਤੁਸੀਂ ਕਮਰ ਕਸ ਨੂੰ ਭੁੰਨਣਾ ਨਹੀਂ ਚਾਹੁੰਦੇ ਤਾਂ ਤੁਸੀਂ ਇਸ ਨੂੰ ਸਕਿੱਪ ਵੀ ਕਰ ਸਕਦੇ ਹੋ, ਭੁੰਨਣੀ ਕੋਈ ਜ਼ਰੂਰੀ ਨਹੀਂ ਆ। ਮੈਂ ਜਿਹੜਾ ਆ ਉਹ ਤਕਰੀਬਨ ਭੁੰਨ ਹੀ ਲੈਂਦੀ ਆ। ਸੋ ਮੂੰਗੀ ਦੀ ਦਾਲ ਜਿਹੜੀ ਉਹ ਵੀ ਠੰਡੀ ਹੋ ਗਈ ਆ, ਫੁੱਲ ਮਖਾਣੇ ਵੀ ਠੰਡੇ ਹੋ ਗਏ ਆ। ਇਸ ਦੇ ਨਾਲ ਮੈਂ ਕਾਜੂ, ਬਦਾਮ, ਸੌਗੀ, ਖਰਬੂਜੇ ਦੇ ਬੀਜ ਅਤੇ ਗੂੰਦਾਂ ਲਈਆਂ ਆ। ਇਹ ਵੀ ਜਿਹੜੀਆਂ ਆ, ਇਹ ਵੀ ਕੋਈ 50-50 ਗ੍ਰਾਮ ਹੈਗੀਆਂ ਆ ਚੀਜ਼ਾਂ, ਜਾਂ ਕਹਿ ਲਓ 4-4, 5-5 ਚਮਚ ਆ। ਮੈਂ ਅੰਦਾਜ਼ੇ ਨਾਲ ਹੀ ਪਏ ਆ, ਤੁਸੀਂ ਇਹ ਚੀਜ਼ਾਂ ਜਿਹੜੀਆਂ ਵੱਧ ਵੀ ਪਾ ਸਕਦੇ ਹੋ। ਸੋ ਫੁੱਲ ਮਖਾਣੇ ਅਤੇ ਕਾਜੂ, ਬਦਾਮ ਅਤੇ ਕਮਰਕਸ ਔਰ ਹਰੀ ਮੂੰਗੀ, ਇਹਨਾਂ ਸਾਰੀਆਂ ਚੀਜ਼ਾਂ ਨੂੰ ਜਿਹੜਾ ਉਹ ਪੀਸ ਲੈਣਾ ਆ। ਖਰਬੂਜੇ ਦੇ ਬੀ, ਗੂੰਦਾਂ ਅਤੇ ਸੌਗੀ, ਇਹ ਤਿੰਨੋਂ ਚੀਜ਼ਾਂ ਤਾਂ ਨਹੀਂ ਪੀਸਣੀਆਂ। ਸੌਗੀ ਤਾਂ ਪੀਸੀ ਨਹੀਂ ਜਾਂਦੀ, ਮਤਲਬ ਕਿ ਗੂੰਦਾਂ ਅਤੇ ਖਰਬੂਜੇ ਦੇ ਬੀ ਉਹ ਨਹੀਂ ਪੀਸਣੇ। ਸੋ ਹਰੀ ਮੂੰਗੀ ਜਿਹੜੀ ਆ ਉਹਨੂੰ ਵੀ ਮੈਂ ਪੀਸ ਲਿਆ ਆ। ਅਤੇ ਸੋ ਕਮਰ ਕਸ ਜਿਹੜੀ ਆ ਉਹ ਵੀ ਮੈਂ ਪੀਸ ਲਈ ਆ। ਅਤੇ ਹੁਣ ਜਿਹੜੀ ਆ ਉਹ ਮਿਸ਼ਰੀ ਵੀ ਪੀਸ ਲੈਣੀ ਆ। ਮਿਸ਼ਰੀ ਜਿਹੜੀ ਆ ਉਹ ਧਾਗੇ ਵਾਲੀ ਹੀ ਲੈਣੀ ਆ। ਅਤੇ ਅਗਰ ਤੁਸੀਂ ਮਿਸ਼ਰੀ ਨਹੀਂ ਪਾਉਣਾ ਚਾਹੁੰਦੇ, ਸ਼ੱਕਰ ਵੀ ਪਾ ਸਕਦੇ ਹੋ ਅਤੇ ਹਾਂ, ਖਜੂਰਾਂ ਵੀ ਪਾ ਸਕਦੇ ਹੋ। ਸੋ ਕੜਾਹੀ ਮੈਂ ਗੈਸ ਉੱਪਰ ਰੱਖ ਦਿੱਤੀ ਆ ਅਤੇ ਇਹਦੇ ਵਿੱਚ ਪਾ ਦਿੱਤਾ ਆ ਅੱਧੀ ਕੌਲੀ ਦੇਸੀ ਘਿਓ। ਜਿਵੇਂ ਕਿ ਇੱਕ ਕੌਲੀ ਦੇਸੀ ਘਿਓ ਸੀ ਨਾ, ਉਹਦਾ ਸਿਰਫ ਮੈਂ ਅੱਧਾ ਹਿੱਸਾ ਹੀ ਪਾਇਆ ਆ। ਅਤੇ ਇਹਦੇ ਵਿੱਚ ਪਾ ਦਿੱਤਾ ਆ ਅੱਧੀ ਕੌਲੀ ਆਟਾ, ਜੋ ਕਿ 100 ਕੁ ਗ੍ਰਾਮ ਦੇ ਕਰੀਬ ਆ। ਅਤੇ ਆਟੇ ਨੂੰ ਵੀ ਜਿਹੜਾ ਆ ਉਹ ਲੋ ਟੂ ਮੀਡੀਅਮ ਹੀਟ ਦੇ ਉੱਤੇ ਲਗਾਤਾਰ ਚਲਾਉਂਦੇ ਹੋਏ ਭੁੰਨ ਲਿਆ ਆ। ਅਤੇ ਹੁਣ ਜਿਹੜਾ ਆ ਆਟੇ ਦਾ ਜਿਹੜਾ ਕਲਰ ਆ ਉਹ ਚੇਂਜ ਹੋ ਗਿਆ ਆ। ਥੋੜ੍ਹਾ ਜਿਹਾ ਜਿਹੜਾ ਟਾਈਮ ਲੱਗਦਾ ਆ ਆਟੇ ਨੂੰ ਭੁੰਨਣ ਨੂੰ, ਅਤੇ ਇਹਦਾ ਜਿਹੜਾ ਕਲਰ ਆ ਉਹ ਚੇਂਜ ਹੋ ਗਿਆ ਆ। ਅਤੇ ਇਹਦਾ ਜਿਹੜਾ ਗੈਸ ਆਫ ਕਰ ਦਿੱਤਾ ਅਤੇ ਇਹਦੇ ਵਿੱਚ ਮੈਂ ਪਾ ਦਿੱਤੀਆਂ ਆ ਗੂੰਦਾਂ, ਜੋ ਕਿ 2 ਤੋਂ 3 ਚਮਚ ਹੋਣਗੀਆਂ। ਇਹ ਵੀ ਮੈਂ ਅੰਦਾਜ਼ੇ ਨਾਲ ਹੀ ਲਈਆਂ ਆ। ਅਤੇ ਜਦੋਂ ਗੂੰਦਾਂ ਫੁੱਲਣ ਲੱਗ ਗਈਆਂ ਨਾ, ਇਹਨਾਂ ਮਤਲਬ ਕਿ ਫੁੱਲ ਗਈਆਂ, ਉਦੋਂ ਇਹਦੇ ਵਿੱਚ ਪਾ ਦਿੱਤੀ ਪੀਸੀ ਹੋਈ ਕਮਰ ਕਸ। ਅਤੇ ਇਸ ਦੇ ਨਾਲ ਹੀ ਇਹਦੇ ਵਿੱਚ ਪਾ ਦੇਣੇ ਆ ਖਰਬੂਜੇ ਦੇ ਬੀ, ਜੋ ਕਿ 3 ਕੁ ਚਮਚ ਹਨ। ਅਤੇ ਇਹਨਾਂ ਦੇ ਵਿੱਚ ਜਿਹੜੀ ਆ ਤੜ ਤੜ ਦੀ ਆਵਾਜ਼ ਜਿਹੜੀ ਆਉਣੀ ਸ਼ੁਰੂ ਹੋ ਗਈ ਆ। ਸੋ ਇਹਨਾਂ ਨੂੰ 1 ਮਿੰਟ ਵਾਸਤੇ ਭੁੰਨਣ ਤੋਂ ਬਾਅਦ, ਕਿਉਂਕਿ ਗੈਸ ਤੇ ਆਫ ਆ, ਇਹਦੇ ਵਿੱਚ ਮੈਂ ਜਿਹੜੇ ਫੁੱਲ ਮਖਾਣੇ ਪੀਸੇ ਸੀ ਨਾ, ਉਹ ਵੀ ਪਾ ਦਿੱਤੇ ਆ। ਪਹਿਲਾਂ ਇਹ ਚਾਰ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਪਾ ਦੇਣੀਆਂ ਆ, ਫਿਰ ਇਹਦੇ ਵਿੱਚ ਪਾ ਦਿੱਤੀ ਆ ਪੀਸੀ ਹੋਈ ਮੂੰਗੀ। ਬਸ ਇਹਨਾਂ ਨੂੰ ਜਿਹੜਾ ਲਗਾਤਾਰ ਚਲਾਉਂਦੇ ਰਹਿਣਾ ਆ, ਮਿਕਸ ਕਰੀ ਜਾਣਾ ਆ ਅਤੇ ਚੀਜ਼ਾਂ ਜਿਹੜੀਆਂ ਉਹ ਪਾਈ ਜਾਣੀਆਂ। ਸੋ ਹਰੀ ਮੂੰਗੀ ਜਿਹੜੀ ਉਹ ਵੀ ਮੈਂ ਇਹਦੇ ਵਿੱਚ ਪਾ ਦਿੱਤੀ ਆ। ਅਤੇ ਮੈਨੂੰ ਜਿਹੜਾ ਹੁਣ ਇੱਥੇ ਘਿਓ ਜਿਹੜਾ ਉਹ ਘੱਟ ਲੱਗ ਰਿਹਾ ਸੀਗਾ, ਅੱਧੀ ਕੌਲੀ ਜਿਹੜਾ ਘਿਓ ਸਾਈਡ 'ਤੇ ਬਚਿਆ ਸੀ, ਉਹਦੇ ਵਿੱਚੋਂ ਅੱਧਾ ਘਿਓ ਮੈਂ ਫਿਰ ਇਹਦੇ ਵਿੱਚ ਪਾ ਦਿੱਤਾ ਆ ਅਤੇ ਨਾਲ ਹੀ ਪੀਸੇ ਹੋਏ ਬਦਾਮ, ਕਾਜੂ ਅਤੇ ਸੌਗੀ ਪਾ ਦਿੱਤੀ ਆ। ਅਤੇ ਇਹਨਾਂ ਵੀ ਸਾਰੀਆਂ ਚੀਜ਼ਾਂ ਨੂੰ ਜਿਹੜਾ ਆ ਉਹ ਮਿਕਸ ਕਰ ਲਿਆ ਆ। ਜਿਹੜਾ ਘਿਓ ਆ ਇੱਕੋ ਵਾਰ ਨਹੀਂ ਪਾਉਣਾ। ਅਗਰ ਤੁਹਾਨੂੰ ਲੱਗਦਾ ਆ ਕਿ ਘਿਓ ਘੱਟ ਆ ਤੇ ਜਿਹੜਾ ਫਿਰ ਘਿਓ ਨਾਲ ਦੇ ਨਾਲ ਪਾਈ ਜਾਣਾ ਆ। ਫਿਰ ਇਹਦੇ ਵਿੱਚ ਲਾਸਟ ਦੇ ਉੱਤੇ ਪਾ ਦਿੱਤੀ ਆ ਮੈਂ ਮਿਸ਼ਰੀ। ਪਹਿਲਾਂ ਜਿਹੜੀ ਆ ਮੈਂ ਅੱਧੀ ਮਿਸ਼ਰੀ ਪਾਈ ਆ, ਫਿਰ ਇਹਨੂੰ ਮੈਂ ਟੇਸਟ ਕਰਕੇ ਵੇਖ ਲਿਆ, ਫਿਰ ਬਾਕੀ ਦੀ ਜਿਹੜੀ ਮਿਸ਼ਰੀ ਆ ਉਹ ਵੀ ਪਾ ਦਿੱਤੀ ਆ। ਅਤੇ ਹਮੇਸ਼ਾ ਜਿਹੜੀ ਆ ਉਹ ਜਦੋਂ ਵੀ ਖੰਡ ਜਾਂ ਸ਼ੱਕਰ ਪਾਓ ਨਾ, ਤਾਂ ਉਹਨੂੰ ਇੱਕ ਵਾਰੀ ਪਹਿਲਾਂ ਟੇਸਟ ਕਰਕੇ ਵੇਖ ਲਵੋ, ਫਿਰ ਸਾਰੀ ਜਿਹੜੀ ਆ ਉਹ ਪਾਓ, ਪਹਿਲਾਂ ਥੋੜ੍ਹੀ ਹੀ ਪਾਓ। ਫਿਰ ਜਿਹੜਾ ਬਾਕੀ ਬਚਿਆ ਘਿਓ ਸੀਗਾ ਉਹ ਵੀ ਮੈਂ ਇਹਦੇ ਵਿੱਚ ਪਾ ਦਿੱਤਾ।
ਜਿਹੜਾ ਘਿਓ ਆ ਉਹ ਵੀ ਜਿਹੜਾ ਆ ਥੋੜ੍ਹਾ ਥੋੜ੍ਹਾ ਕਰਕੇ ਹੀ ਪਾਉਣਾ ਆ। ਹੋ ਸਕਦਾ ਆ ਕਿ 250 ਗ੍ਰਾਮ ਤੋਂ ਵੱਧ ਵੀ ਪੈ ਜਾਂਦਾ, ਪਰ ਜਿਹੜਾ 250 ਗ੍ਰਾਮ ਬਿਲਕੁਲ ਪਰਫੈਕਟ ਸੀਗਾ। ਸੋ ਇਹ ਜਿਹੜੀ ਪੰਜੀਰੀ ਆ, ਇਹ ਸ਼ੂਗਰ ਦੇ ਮਰੀਜ਼ ਜਿਹੜੇ ਆ ਉਹ ਵੀ ਖਾ ਸਕਦੇ ਆ, ਜਿਨ੍ਹਾਂ ਦੀ ਡਿਲੀਵਰੀ ਹੋਣੀ ਆ, ਅਗਰ ਉਹਨਾਂ ਨੂੰ ਸ਼ੂਗਰ ਆ ਉਹ ਵੀ ਆਰਾਮ ਨਾਲ ਖਾ ਸਕਦੇ ਆ, ਜਿਨ੍ਹਾਂ ਦੇ ਲੱਕ ਦਰਦ ਆ ਉਹ ਵੀ ਖਾ ਸਕਦੇ ਆ, ਬਹੁਤ ਹੀ ਫਾਇਦੇਮੰਦ ਆ। ਸੋ I hope ਕਿ ਤੁਹਾਨੂੰ ਜਿਹੜੀ ਅੱਜ ਦੀ ਰੈਸਪੀ ਆ ਉਹ ਪਸੰਦ ਆਈ ਹੋਊਗੀ। ਸੋ ਵੀਡੀਓ ਨੂੰ ਜਿਹੜਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਤੇ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ।